ਕਿੰਨੇ ਦੀ ਅ, ਜਿਹੜੀ ਚੱਲਦੀ ਪਈ ਸੀ ਕਮੇਟੀ?
ਦੋ ਲੱਖ ਵਾਲੀ ਹੈ, ਲੱਖ ਵਾਲੀ ਵੀ ਹੈ, ਸੱਠ ਹਜ਼ਾਰ ਦੀ ਹੈ, ਪੰਜ ਲੱਖ ਵਾਲੀ ਸੀਗੀ, ਤਿੰਨ ਲੱਖ ਵਾਲੀਆਂ ਵੀ ਸੀਗੀਆਂ। ਮੇਰਾ ਤਾਂ ਸੱਠ ਲੱਖ ਹੈ।
ਸੱਠ ਲੱਖ ਰੁਪਏ ਤੁਹਾਡਾ?
ਹਾਂਜੀ, ਸੱਠ ਲੱਖ ਹੈ ਸਰ। ਉਹਦੇ ਵਿੱਚੋਂ ਜਿਹੜਾ ਕਮੇਟੀਆਂ ਕਮੇਟੀਆਂ ਦਾ ਅਸੀਂ ਹੁਣ ਕੈਸ਼ ਹੀ ਦਿੰਨੇ ਆ ਨਾ, ਸਤਾਈ ਲੱਖ ਸੱਠ ਹਜ਼ਾਰ ਦਾ ਕਮੇਟੀਆਂ ਕਮੇਟੀਆਂ ਮੇਰੀਆਂ ਜਿਹੜੀਆਂ ਦੇਣੀਆਂ ਸੀ, ਉਸੇ ਟਾਈਮ ਦੇਣੀਆਂ ਸੀ ਜਦੋਂ ਲੈ ਕੇ ਭੱਜੀ ਹੈ। ਔਰ ਜਿਹੜਾ ਬੱਤੀ ਲੱਖ ਹੈ, ਉਹ ਮੇਰੇ ਕੋਲੋਂ ਕੈਸ਼ ਲੈ ਗਈ। ਬਾਰਾਂ ਕੁ ਲੱਖ ਆਨਲਾਈਨ ਸ਼ੋਅ ਹੁੰਦਾ ਮੇਰਾ, ਬਾਕੀ ਇਦਾਂ ਕਰਕੇ ਜਾਂਦੀ ਜਾਂਦੀ ਵੀ ਅੱਠ ਲੱਖ ਰੁਪਇਆ ਲੈ ਗਈ ਸਰ।
हमें क्या पता था कि वो भरोसे लायक ही नहीं निकलेगी, वो लेके भाग जाएगी।
ਕਾਫੀ ਲੋਕ ਪਰੇਸ਼ਾਨ ਕਰਦੇ ਆ ਮੈਨੂੰ, ਪੈਸੇ ਮੰਗਦੇ ਆ, ਮੈਡਮ ਤੁਹਾਨੂੰ ਦਿੱਤੇ, ਤੁਸੀਂ ਦਿਓ। ਚਾਰ ਕਰੋੜ ਇਹਦੀ ਬੇਟੀ ਦੇ ਅਕਾਊਂਟ ਵਿੱਚ ਮਤਲਬ ਸ਼ੋਅ ਹੋਇਆ, ਜਿਹੜਾ ਲੋਕਾਂ ਦਾ ਪੈਸਾ ਆਇਆ ਹੋਇਆ। ਤੇ ਜੇਲ੍ਹ 'ਚ ਬੈਠੀ ਆ। ਅਸੀਂ ਤਾਂ ਇੱਕ ਹੀ ਰਿਕੁਐਸਟ ਆ ਸਾਡੇ ਕਿ ਸਾਨੂੰ ਪੈਸੇ ਦਵਾਏ ਜਾਣ।
ਟਰਾਈ ਸਿਟੀ ਏਰੀਆ ਦੇ ਵਿੱਚ ਇੱਕ ਸਕੈਮ ਹੋਇਆ ਸੀਗਾ, ਕਮੇਟੀ ਸਕੈਮ ਇਹਨੂੰ ਅਸੀਂ ਕਹਿ ਸਕਦੇ ਹਾਂ ਕਿ ਲਗਭਗ ਪੰਜਾਹ ਕੁ ਬੰਦਿਆਂ ਨੇ ਕਮੇਟੀ ਪਾਈ ਹੋਈ ਸੀ। ਇੱਕ ਮਹਿਲਾ ਦੇ ਉੱਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ। ਲੋਕ ਪਿਛਲੇ ਪੱਚੀ ਸਾਲਾਂ ਤੋਂ ਵੀ ਕਮੇਟੀ ਪਾਉਂਦੇ ਪਏ ਸੀਗੇ, ਪਰ ਇੱਕ ਦਿਨ ਉਹ ਲਗਭਗ ਚਾਰ ਤੋਂ ਪੰਜ ਕਰੋੜ ਰੁਪਏ ਲੈ ਕੇ ਫਰਾਰ ਹੋ ਜਾਂਦੀ ਹੈ ਤੇ ਇਹ ਵਿਚਾਰੇ ਲੋਕ ਹਜੇ ਵੀ ਉਹਦੀ ਉਡੀਕ ਕਰਦੇ ਪਏ ਆ। ਦੋ ਹਜ਼ਾਰ ਚੌਵੀ ਦੇ ਵਿੱਚ ਸਤੰਬਰ ਮਹੀਨੇ ਦੇ ਵਿੱਚ ਇੱਕ ਸ਼ਖਸ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮਾਮਲਾ ਵੀ ਦਰਜ ਹੁੰਦਾ ਵੈ ਤੇ ਉਹ ਲੋਕ ਫਰਾਰ ਹੋ ਜਾਂਦੇ ਆ। ਬਾਅਦ ਵਿੱਚ ਖੁਦ ਹੀ ਉਹ ਸਰੈਂਡਰ ਕਰ ਦਿੰਦੇ ਤੇ ਇਸ ਵਕਤ ਉਹ ਜੇਲ੍ਹ ਦੇ ਵਿੱਚ ਬੰਦ ਹੈ। ਪਰ ਹੁਣ ਇਸ ਕੇਸ ਦੇ ਵਿੱਚ ED ਦੀ ਵੀ ਐਂਟਰੀ ਹੋ ਚੁੱਕੀ ਹੋਈ ਹੈ। ਪਰ ਇਹ ਵਿਚਾਰੇ ਕਹਿੰਦੇ ਕਿ ਸਾਡੇ ਪੈਸੇ ਤੇ ਹਜੇ ਕੁਝ ਵੀ ਨਹੀਂ ਮਿਲੇ ਹੈਗੇ। ਪਰ ਇਹਨਾਂ ਤੋਂ ਜਾਣਦੇ ਆ ਕਿ ਐਡਾ ਵਿਸ਼ਵਾਸ ਕੀਤਾ ਹੋਇਆ, ਕਿਵੇਂ ਇਹ ਪੂਰਾ ਸਕੈਮ ਸ਼ੁਰੂ ਹੋਇਆ, ਕਿਵੇਂ ਪੈਸੇ ਲੈਣੇ ਸ਼ੁਰੂ ਕੀਤੇ ਤੇ ਕਿੰਨੇ ਸਮੇਂ ਤੋਂ ਇਹ ਪੈਸੇ ਲੈ ਰਹੇ ਸੀਗੇ। ਦੇਖੋ, ਚਲੋ ਨਾਮ ਤਾਂ ਅਸੀਂ ਨਹੀਂ ਤੁਹਾਡਾ ਪੁੱਛਦੇ, ਇਹ ਸਕੈਮ ਕਿਵੇਂ ਸ਼ੁਰੂ ਕੀਤਾ ਸੀਗਾ, ਕਿਵੇਂ ਉਹਨੇ ਵਿਸ਼ਵਾਸ ਬਣਾਇਆ ਹੋਇਆ ਸੀਗਾ ਕਿ ਚਾਰ ਤੋਂ ਪੰਜ ਕਰੋੜ ਦੱਸਿਆ ਜਾ ਰਿਹਾ ਕਿ ਘੱਟੋ ਘੱਟ ਜਿਹੜੀ ਕਿ ਠੱਗੀ ਹੋਈ ਹੈ ਤੇ ਪੰਜਾਹ ਤੋਂ ਵੱਧ ਲੋਕ ਜਿਹੜੇ ਕਿ ਇਸ ਸਕੈਮ ਵਿੱਚ ਜਿਹੜੇ ਸ਼ਿਕਾਰ ਹੋਏ।
ਜੀ ਸਰ। ਸਰ, ਇਹ ਛੋਟੀਆਂ ਮੋਟੀਆਂ ਕਮੇਟੀਆਂ ਪਾਉਂਦੀ ਸੀਗੀ ਤੇ ਦੋ ਹਜ਼ਾਰ ਸ਼ਾਇਦ ਤੇਰਾਂ ਚੌਦਾਂ ਤੋਂ ਚਲਾ ਰਹੀ ਸੀਗੀ, ਮੈਂ ਜ਼ਿਆਦਾ ਹੀ ਹੋਵੇ, ਇੰਨਾ ਨਹੀਂ, ਪਰ ਮੈਂ ਇਹਦੇ ਨਾਲ ਤੇਰਾਂ ਚੌਦਾਂ ਤੋਂ ਜੁੜੀ ਹੋਈ ਹਾਂ ਸਰ। ਉਸ ਟਾਈਮ ਤੋਂ ਚਲਦੇ ਚਲਦੇ ਕਾਫੀ ਲੰਬਾ ਸਮਾਂ ਹੋ ਗਿਆ। ਲੋਕਾਂ ਨੇ ਇਹਨਾਂ ਪੈਸੇ ਫੈਕਟਰੀ 'ਚ ਲੈ ਪਾਉਣ ਨੂੰ ਵੀ ਇਨਵੈਸਟ ਕੀਤੇ ਹੋਏ ਆ, ਕੁਝ ਕਮੇਟੀਆਂ, ਕੁਝ ਉਂਝ ਲਾਏ ਹੋਏ ਆ ਪੈਸੇ। ਜਦੋਂ ਪ- ਸਾਨੂੰ ਤੇਈ ਸਤੰਬਰ ਨੂੰ ਪਤਾ ਲੱਗਦਾ ਦੋ ਹਜ਼ਾਰ ਚੌਵੀ ਨੂੰ ਵੀ ਇਹ ਘਰੋਂ ਫਰਾਰ ਹੋ ਗਈ ਹੈ ਪੈਸੇ ਲੈ ਕੇ। ਫਿਰ ਅਸੀਂ ਇਹਦੇ ਘਰੇ ਆਏ ਆ, ਲੋਕਾਂ ਨੂੰ ਕਹਿੰਦੀ ਆ ਮੈਂ ਡੇਰੇ ਚੱਲੀ ਆ ਸਿਰਸੇ ਵਾਲੇ। ਫਿਰ ਅਸੀਂ ਇਹਦਾ ਵੇਟ ਕੀਤਾ, ਆਈ ਨਾ। ਇਹਦਾ ਫੋਨ ਬੰਦ ਹੋ ਗਿਆ ਉਸੇ ਦਿਨ। ਉੱਥੋਂ ਸਾਨੂੰ ਸ਼ੱਕ ਪਿਆ ਵੀ ਕਦੀ ਇਹਦਾ ਫੋਨ ਬੰਦ ਨਹੀਂ ਹੋਇਆ ਤੇ ਇਹਦੇ ਤਿੰਨਾਂ ਦਾ, ਮਾਂ, ਬੇਟਾ ਔਰ ਬੇਟੀ ਦਾ ਫੋਨ ਬੰਦ ਆ ਜਾਂਦਾ ਹੈ। ਜਦੋਂ ਬੰਦ ਆਂਦਾ, ਫਿਰ ਸਾਨੂੰ ਹੋ ਗਿਆ ਵੀ ਅਸੀਂ ਚੌਵੀ ਤਰੀਕ ਨੂੰ ਜਦੋਂ ਇਹਦੇ ਘਰੇ ਜੰਨੇ ਆ, ਉੱਥੇ ਦੇਖਦੇ ਆ ਤਾਲਾ, ਫਿਰ ਨਹੀਂ। ਫਿਰ ਉੱਥੇ ਪੱਚੀ ਤਰੀਕ ਨੂੰ ਪਤਾ ਲੱਗਦਾ ਵੀ ਉਹ ਤਾਂ ਭੱਜ ਗਈ। ਫਿਰ ਤਾਂ ਸਾਰੇ ਅਸੀਂ ਸ਼ਿਕਾਇਤ ਵੀ ਕੀਤੀ ਹੈ, ਕੁਛ ਨਹੀਂ ਅੱਜ ਤੱਕ। ਮਤਲਬ ਦੇਖ ਲਓ, ਇੰਨਾ ਹੀ ਕੋਰਟਾਂ ਤੱਕ ਵੀ ਜਾ ਰਹੇ ਹਾਂ। ਹੁਣ ਸਾਨੂੰ ਪਤਾ ਲੱਗਿਆ ਹਾ ਵੀ ਸ਼ਾਇਦ ਇਹ ਦੇਵੇ ਪੈਸੇ, ਕੁਛ ਨਹੀਂ ਬਣਿਆ।
ਇਹ ਮਹਿਲਾ ਹੈ ਕ- ਕੌਣ ਹੈ? ਪਹਿਲਾਂ ਤੇ ਇਹਦਾ ਬੈਕਗ੍ਰਾਉਂਡ ਦੱਸੋ ਕਿ ਕੀ ਕੰਮਕਾਜ ਕਰਦੀ ਸੀ, ਤੁਹਾਡੇ ਲਿੰਕ 'ਚ ਕਿਵੇਂ ਆਈ ਹੈ?
ਹਾਂਜੀ ਸਰ, ਇਹ ਰਾਜਵਤੀ ਹੈ।
ਅੱਛਾ ਜੀ।
ਔਰ ਬੇਟੀ ਦੀ ਦੀਪਮਾਲਾ ਹੈ, ਬੇਟਾ ਰਕੇਸ਼ ਹੈ। ਇਹ ਮਤਲਬ ਕਮੇਟੀਆਂ ਹੀ ਪਾਉਂਦੇ ਸੀ ਇੱਥੇ ਪਹਿਲੇ, ਪਤਾ ਨਹੀਂ ਕਹਿੰਦੇ ਕਮੇਟੀਆਂ ਤੋਂ ਇਹਨੇ ਕੰਮ ਸ਼ੁਰੂ ਕੀਤਾ ਸੀਗਾ।
ਅੱਛਾ।
ਔਰ ਹੌਲੀ ਹੌਲੀ ਇਹਨੇ ਆਪਣੀ ਫੈਕਟਰੀ ਵੀ ਲਈ ਆ, ਤਿੰਨ ਚਾਰ ਮਕਾਨ ਸੀਗੇ ਇਹਦੇ।
ਅੱਛਾ।
ਇਹ ਅਸੀਂ ਸੋਚਿਆ ਵੀ ਚਲੋ ਵੀ ਕਿੱਥੇ ਭੱਜੂਗੀ, ਵੀ ਚਲੋ ਇੱਕ ਬੰਦਾ ਹੁੰਦਾ ਰੈਂਟ ਤੇ ਰਹਿੰਦਾ, ਉਹ ਭੱਜ ਜਾਂਦਾ ਹੈ ਨਾ, ਤੇ ਇਹਦੇ ਆਪਣਾ ਮਕਾਨ ਅੰਦਰ ਅੰਦਰ ਮਕਾਨ ਵੀ ਵੇਚਤਾ ਔਰ ਮਕਾਨ ਵੇਚ ਕੇ ਉਸੇ ਮਕਾਨ 'ਚ ਰਹਿੰਦੀ ਸੀਗੀ ਔਰ ਕਹਿੰਦੀ ਇਹ ਮਕਾਨ ਮੇਰਾ ਹੈ।
ਹੂੰ। ਅੱਛਾ।
ਸਾਨੂੰ ਤਾਂ ਇਹ ਲੱਗਦਾ ਵੀ ਜਿੰਨ ਮਕਾਨ ਖਰੀਦਿਆ ਉਹਨੇ ਦੱਸਣਾ ਚਾਹੀਦਾ ਹਾ, ਪਰ ਉਹਨੇ ਵੀ ਨਹੀਂ ਸਾਨੂੰ ਦੱਸਿਆ। ਬਸ ਸਰ, ਹੁਣ ਸਾਡੀ ਹੁਣ ਤਾਂ ਜੇਲ੍ਹ 'ਚ ਬੈਠੀ ਆ, ਅਸੀਂ ਤਾਂ ਇੱਕ ਹੀ ਰਿਕੁਐਸਟ ਆ ਸਾਡੇ ਕਿ ਸਾਨੂੰ ਪੈਸੇ ਦਵਾਏ ਜਾਣ।
ਹੁਣ ਕਿੰਨੇ ਕੁ ਪੈਸੇ ਲੈ ਕੇ ਫਰਾਰ ਹੋਈ?
ਸਰ ਪੈਸੇ ਚਾਰ
ਕਿਉਂਕਿ ਕਿਹਾ ਜਾ ਰਿਹਾ ਕਿ ਪੰਜਾਹ ਕੁ ਬੰਦੇ ਸ਼ਿਕਾਰ ਹੋਏ ਆ ਤੇ ਚਾਰ ਪੰਜ ਕਰੋੜ ਦੱਸਿਆ ਜਾ ਰਿਹਾ ਜਿਹੜੇ।
ਸਰ ਚਾਰ ਕਰੋੜ ਤੇ ਇਹਦੀ ਬੇਟੀ ਦੇ ਅਕਾਊਂਟ ਵਿੱਚ, ਚਾਰ ਕਰੋੜ ਇਹਦੀ ਬੇਟੀ ਦੇ ਅਕਾਊਂਟ ਵਿੱਚ ਮਤਲਬ ਸ਼ੋਅ ਹੋਇਆ ਜਿਹੜਾ ਲੋਕਾਂ ਦਾ ਪੈਸਾ ਆਇਆ ਹੋਇਆ।
ਹੂੰ।
ਹਾਂਜੀ, ਔਰ ਇਹ ਜੇ ਬੇਟੀ ਦੇ ਅਕਾਊਂਟ 'ਚ ਆਇਆ, ਫਿਰ ਰਾਜਵਤੀ ਦਾ ਇਹ ਅਕਾਊਂਟ ਨਹੀਂ ਚੈੱਕ ਕੀਤਾ ਇਹਨਾਂ, ਇਹਦੇ ਬੇਟੇ ਦਾ ਨਹੀਂ ਕੀਤਾ ਚੈੱਕ, ਉਹ ਵੀ ਕਰਨ। ਹੁਣ ਸੁਣਨ ਚ ਸਾਨੂੰ ਇਹ ਵੀ ਆਂਦਾ ਵੀ ਉਹਦੀ ਸ਼ਾਇਦ ਬਹੂ ਦੇ ਅਕਾਊਂਟ ਵਿੱਚ ਪੈਸਾ ਨਾ ਹੋਵੇ।
ਅੱਛਾ।
ਇੱਕ ਬਹੂ ਬਾਹਰ ਹੈ ਉਹਦੀ।
ਬਾਹਰ ਮਤਲਬ ਹਜੇ ਜੇਲ੍ਹ ਚੋਂ ਬਾਹਰ ਹੈ ਕਿ ਅ, ਵਿਦੇਸ਼ 'ਚ ਹੈ?
ਹਾਂਜੀ, ਜੇਲ੍ਹ ਉਹਦਾ ਨਾਂ ਨਹੀਂ ਨਾ ਹੈਗਾ। ਨਹੀਂ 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 ਸਰ, ਯੂਪੀ ਵਿੱਚ।
ਨਹੀਂ, ਵਿਦੇਸ਼ 'ਚ ਹੈ ਕਿ ਇੱਥੇ ਹੀ ਹੈ? ਅੱਛਾ, ਯੂਪੀ 'ਚ ਹੈ।
ਯੂਪੀ ਚ ਅਲੀਗੜ੍ਹ ਉੱਧਰ ਹੀ ਉਹਦੇ ਵਿੱਚ ਹੈ ਉਹ।
ਅੱਛਾ। ਹੂੰ।
ਹੁਣ ਸਾਡੀ ਤਾਂ ਇੱਕ ਇਹੀ ਰਿਕੁਐਸਟ ਆ ਵੀ ਸਾਨੂੰ ਪੈਸੇ ਦਵਾਏ ਜਾਣ। ਹੁਣ ਇਸ ਟਾਈਮ ਜੇਲ੍ਹ 'ਚ ਆ ਉਹ।
ਹੂੰ।
ਅਸੀਂ ਤਾਂ ਕਹਿੰਦੇ ਆ ਵੀ ਸਾਨੂੰ ਪੈਸੇ ਦਵਾਏ ਜਾਣ ਜਿੱਦਾਂ ਵੀ ਹੋ ਸਕਦਾ ਆ। ਕਾਫੀ ਲੋਕ ਪਰੇਸ਼ਾਨ ਕਰਦੇ ਆ ਮੈਨੂੰ, ਪੈਸੇ ਮੰਗਦੇ ਆ, ਮੈਡਮ ਤੁਹਾਨੂੰ ਦਿੱਤੇ ਤੁਸੀਂ ਦਿਓ।
ਕਿਉਂਕਿ ਇਹ ਇਹ ਤੁਹਾਡੇ ਮਿੱਤਰ ਕਹਿ ਸਕਦੇ ਆ, ਇਹ ਇਹ ਵੀ ਵਿਚਾਰੇ ਸ਼ਿਕਾਰ ਹੋਏ। ਮੈਡਮ, ਤੁਸੀਂ ਇਹਨਾਂ ਤੇ ਭਰੋਸਾ ਕਰਕੇ?
ਹਾਂਜੀ।
हाँ नहीं, इन्हीं के भरोसे करके दिए। बेटी ने अपनी मेहनत के पैसे दिए हुए हैं और जरूर उनका हक है, उनको दिलाए जाए।
मैडम, कितने पैसे थे आपके?
एक लाख।
एक लाख रुपया था।
हाँ जी।
तो आप आपने जा, मतलब इनके कहते फेस पे दे दिए कि पता किया था कि वो कौन महिला है?
इन्हीं के थ्रू दिए थे, ये जानते थे, कमेटियां डालते थे, इस करके इन्हीं के थ्रू दिए।
मैडम, आपके कितने पैसे?
मेरे साठ हजार है।
साठ हजार रुपए। तो आप आपने क्या इन पे भरोसा करके दी?
हाँ जी। मैंने तो इन्हीं पे भरोसा करके इन्हीं को दिया था, सारी पेमेंट यही लेते थे। मैंने इनसे बोला था कि आप तो जानते हो, मैं तो उसे जानती नहीं हूँ, इसीलिए ये इन बहुत पुराने जानते हैं उनको, इसीलिए मैंने तो इन्हीं पे भरोसा किया था। पर वो- हमें क्या पता था कि वो भरोसे लायक ही नहीं निकलेगी, वो लेके भाग जाएगी।
ਬਿਲਕੁਲ ਮੈਮ, ਜ਼ਿਆਦਾਤਰ ਮੈਂ ਦੇਖਿਆ ਜੇ ਵਰਕਿੰਗ ਵੂਮਨਸ ਆ ਜਾਂ ਉਹਨਾਂ ਨੇ ਵਿਚਾਰੀਆਂ ਨੇ ਪੈਸੇ ਲਗਾਏ ਹੋਏ ਸੀ ਨਾ, ਚਲੋ ਬੰਦਾ ਕਹਿੰਦਾ ਸਾਈਡ ਇਨਕਮ ਥੋੜੀ ਹੋ ਜਾਏ।
ਜੀ ਹਾਂ ਜੀ ਸਰ, ਕੋਈ ਇੱਥੇ ਤੁਸੀਂ ਦੇਖੋਗੇ ਨਾ ਕਾਫੀ ਬੰਦੇ ਅੰਦਰ ਜਾ ਕੇ ਪਰ ਸਾਹਮਣੇ ਨਹੀਂ ਆਉਂਦੇ, ਪਰ ਬਹੁਤ ਬੰਦੇ ਆ ਜਿਹੜੇ ਵਿਚਾਰੇ ਝਾੜੂ ਪੋਚਾ ਕਰਕੇ ਆਪਣਾ ਗੁਜ਼ਾਰਾ ਕਰਕੇ ਉਹ ਵੀ ਪੈਸੇ ਚੱਕ ਕੇ ਇੱਕ ਪੂੰਜੀ ਜਮ੍ਹਾਂ ਕਰਾਈ ਹੋਈ ਆ। ਸਰ, ਲੋਕੀ ਕਹਿੰਦੇ ਆ ਕਮੇਟੀਆਂ ਦਾ ਪੈਸਾ ਹੈ, ਇਹ ਫਰੋਡ ਹੈ ਇਹ ਉਹ। ਪਰ ਸਰ ਪੈਸਾ ਤਾਂ ਪੈਸਾ ਹੈ ਨਾ, ਚਾਹੇ ਕਮੇਟੀਆਂ ਹਰ ਬੰਦਾ ਆਪਣਾ ਸੇਵ ਕਰਦਾ ਹੀ ਹੈ ਨਾ, ਤੇ ਅਸੀਂ ਕਿਸੇ ਨੂੰ ਹੱਕ ਤਾਂ ਨਹੀਂ ਦਿੱਤਾ ਵੀ ਸਾਡਾ ਪੈਸਾ ਕੋਈ ਖਾਏ, ਚਾਹੇ ਕਮੇਟੀਆਂ ਦਾ ਹੀ ਹੈ। ਪਰ ਅਸੀਂ
ਵਿਕਾਸ ਉਹਨਾਂ ਦਾ ਕੀ ਰੋਲ ਆ? ਕਿਉਂਕਿ ਉਹਨਾਂ ਨੇ ਹੀ ਐਫ ਆਈ ਆਰ ਦਰਜ ਕਰਾਈ ਸੀ ਉਸ ਤੋਂ ਬਾਅਦ ਸਾਰਾ।
ਹਾਂ ਸਰ, ਉਸ ਟਾਈਮ ਫਸਟ ਟਾਈਮ ਵਿਕਾਸ ਨੂੰ ਪਤਾ ਲੱਗਾ ਨਾ ਜਦੋਂ ਵੀ ਉਹ ਭੱਜ ਗਈ ਹੈ।
ਅੱਛਾ।
ਫਿਰ ਉਸ ਟਾਈਮ ਅਸੀਂ ਵਿਕਾਸ ਨੂੰ ਜਾਣਦੇ ਨਹੀਂ ਸੀਗੇ, ਤੇ ਜਦੋਂ ਨੂੰ ਅਸੀਂ ਵਿਕਾਸ ਕੋਲ ਪਹੁੰਚੇ ਹਾਂ, ਇਹਨਾਂ ਨੇ ਜਾ ਕੇ ਐਫ ਆਈ ਆਰ ਦਰਜ ਕਰਾਤੀ।
ਅੱਛਾ।
ਫਿਰ ਸਾਨੂੰ ਪਤਾ ਲੱਗਿਆ, ਫਿਰ ਅਸੀਂ ਹੌਲੀ ਹੌਲੀ ਕਰਦੇ ਮਤਲਬ ਤੁਰਦੇ ਰਹੇ, ਕਦੀ ਸਿਰਸੇ, ਕਦੀ ਅਸੀਂ ਬੈਠੇ ਨਹੀਂ ਸਰ ਘਰੇ। ਰਾਤ ਦੇ ਦਸ ਦਸ ਵਜੇ ਵੀ ਅਸੀਂ ਸੜਕਾਂ ਤੇ ਘੁੰਮਦੇ ਸੀ।
ਤੁਸੀਂ ਯੂਪੀ ਵੀ ਜਾਣ ਦੀ ਕੋਸ਼ਿਸ਼ ਕੀਤੀ ਜਿਹੜੇ ਨੋ ਹੈ?
ਸਰ ਅਸੀਂ ਯੂਪੀ ਜਾ ਕੇ ਆਏ ਆ ਦਸੰਬਰ ਚ, ਦੋ ਹਜ਼ਾਰ ਚੌਵੀ ਦਸੰਬਰ ਚ ਗਏ ਆ।
ਅੱਛਾ
ਜਦੋਂ ਪਹਿਲਾਂ ਤਾਂ ਕੋਈ ਪਤਾ ਨਹੀਂ ਸੀਗਾ ਲੇਡੀਜ਼ ਦਾ ਕਿੱਥੇ ਹੈ ਕਿੱਥੇ ਨਹੀਂ। ਜਦੋਂ ਅਸੀਂ ਯੂਪੀ ਚ ਗਏ ਆ ਨਾ ਸਰ, ਫਿਰ ਅਸੀਂ ਇਹਦੇ ਪੇਕੇ ਵੀ ਗਏ ਆ, ਇਹਦੇ ਸਹੁਰਿਆਂ ਦੇ ਘਰ ਵੀ ਗਏ ਆ, ਇਹਦੇ ਬਹੂ ਦੇ ਪੇਕੇ ਵੀ ਗਏ ਆ ਸਰ।
ਅੱਛਾ।
ਫਿਰ ਸਾਨੂੰ ਪਤਾ ਲੱਗਾ ਨਾ ਜਦੋਂ ਉਹਦੇ ਪੇਕੇ ਜਾ ਕੇ ਉਹਦੇ ਮਤਲਬ ਰਿਸ਼ਤੇਦਾਰ ਸਾਰੇ ਕਹਿੰਦੇ ਆ ਸਾਨੂੰ ਪਤਾ ਹੈ।
ਇਹ ਫੈਕਟਰੀ ਵਗੈਰਾ ਫਿਰ ਹੁਣ ਚੱਲਦੀ ਪਈ ਕਿ ਬੰਦ ਹੋ ਗਿਆ?
ਸਰ ਫੈਕਟਰੀ ਵੀ ਵੇਚਤੀ ਕਿਸੇ ਨੂੰ।
ਅੱਛਾ, ਇਹ ਸਾਰਾ ਕੁਝ ਸੈਲ ਸੇਲ ਕਰ ਚੁੱਕੀ ਹੋਈ ਹੈ।
ਹਾਂ, ਪਰ ਇਹ ਉਹਦੀ ਰਜਿਸਟਰੀ ਨਹੀਂ ਕੀਤੀ ਨਾ, ਉਹਨਾਂ ਕੋਲੋਂ ਵੀ ਕਹਿੰਦੇ ਤੀਹ ਲੱਖ ਰੁਪਇਆ ਜਾਂਦੀ ਜਾਂਦੀ ਲੈ ਗਈ।
ਅੱਛਾ, ਹੁਣ ਇਹ ਵੀ ਕਿਹਾ ਜਾ ਰਿਹਾ ਈਡੀ ਦੀ ਐਂਟਰੀ ਹੋ ਚੁੱਕੀ ਹੈ, ਕਿ ਈਡੀ ਨੇ ਤੁਹਾਡੇ ਤੱਕ ਪਹੁੰਚ ਕੀਤੀ, ਤੁਹਾਡੇ ਬਿਆਨ ਵਗੈਰਾ ਲਿੱਤੇ, ਤੁਹਾਨੂੰ ਸੱਦਿਆ ਕਿਸੇ ਨੂੰ?
ਸਰ ਵਿਕਾਸ ਨੂੰ ਸੱਦਿਆ ਸੀਗਾ, ਅਜੇ ਸਾਨੂੰ ਨਹੀਂ ਸੱਦਿਆ ਈਡੀ ਨੇ।
ਅੱਛਾ ਅੱਛਾ।
ਜੇ ਸਾਨੂੰ ਬੁਲਾਉਂਦੇ ਆ ਫਿਰ ਤਾਂ ਅਸੀਂ ਜਾਊਂਗੇ ਹੀ, ਪਰ ਅਜੇ ਤੱਕ ਸਾਨੂੰ ਕੁਝ ਨਹੀਂ ਬੁਲਾਇਆ ਈਡੀ ਨੇ। ਔਰ ਦੇਖੋ ਵਿਕਾਸ ਵੀ ਪਿੱਛੇ ਹੋ ਰਿਹਾ ਹੁਣ ਸਰ, ਅਸੀਂ ਅੱਗੇ ਦੌੜ ਰਹੇ ਹਾਂ। ਹੁਣ ਅਸੀਂ ਵਕੀਲ ਵੀ ਕੀਤਾ ਆ ਸਰ, ਅਸੀਂ ਯੂਪੀ ਤੱਕ ਵੀ ਆਪਣੇ ਖਰਚੇ ਤੇ ਜਾ ਕੇ ਆਏ ਹਾਂ।
ਤੇ ਇਹ ਹੁਣ ਜੇਲ੍ਹ ਜਦੋਂ ਦੀ ਗਈ ਹੈ, ਉਸ ਤੋਂ ਬਾਅਦ ਤੁਸੀਂ ਇਹਨੂੰ ਮਿਲੇ ਹੋ ਕਦੀ ਕਿੱਥੇ?
ਸਰ ਔਰ ਦੋ ਲੇਡੀਜ਼, ਇੱਕ ਆਂਟੀ ਆ, ਇੱਕ ਹੋਰ ਹੈ, ਉਹ ਮਿਲਿਆ ਇੱਥੇ ਅਹ, ਤੇ ਤਰਤਾਲੀ ਕੋਰਟ ਚ ਮਿਲਿਆ। ਉਹਦੀ ਕਿਸੇ ਨਾਲ ਤਰੀਕ ਲੱਗੀ ਹੋਈ ਸੀ, ਪੁਲਿਸ ਵਾਲੇ ਉਹਨੂੰ ਫੜ ਕੇ ਲਿਆਈ ਸੀਗੀ।
ਅੱਛਾ।
ਉਸ ਟਾਈਮ ਉਹ ਫੜੀ ਗਈ ਹੈ। ਉਹ ਮੇਰੇ ਕੋਲ ਫੋਟੋ ਪਈ ਹੈ, ਜੇ ਤੁਸੀਂ ਪਾ ਕਰ ਸਕਦੇ ਹੋ ਵਿੱਚ ਐਡਿਟ ਕਰ ਲਓ ਜਿੱਦਾਂ ਵੀ ਹੈ ਨਾ।
ਹੂੰ।
ਤੇ ਉੱਥੇ ਆਈ ਸੀ, ਪੁਲਿਸ ਵਾਲਿਆਂ ਨੇ ਕਿਹਾ ਵੀ ਮਿਲਣ ਦੋ ਉਹਨਾਂ ਨਾਲ, ਉਹ ਕਹਿੰਦੇ ਅਸੀਂ ਨਹੀਂ ਮਿਲਣ ਦੇਣਾ ਇਹਨਾਂ ਨਾਲ, ਤੇ ਪਰਮਿਸ਼ਨ ਲੈ ਕੇ ਆਓ। ਉਹ ਤਾਂ ਚਲੋ ਕਾਨੂੰਨ ਵੀ ਕਹਿੰਦਾ ਹੈ ਵੀ ਨਹੀਂ ਮਿਲ ਸਕਦੇ ਅਸੀਂ, ਹੈ ਨਾ। ਹੁਣ ਦੇਖਦੇ ਹਾਂ ਅਗਲੀ ਤਰੀਕ ਤੇ ਕਿਆ ਬਣਦਾ ਸਰ।
ਇਹ ਜ਼ਿਆਦਾਤਰ ਜਿਹੜੇ ਇਹ ਆਸ-ਪਾਸ ਦੇ ਇਲਾਕੇ 'ਚ ਰਹਿਣ ਵਾਲੇ ਸ਼ਿਕਾਰ ਬਣੇ ਹੈ ਜਿਹੜੇ ਲੋਕ ਹੈ, ਕਿ ਬਾਹਰੋਂ ਵੀ ਲੋਕ ਜੁੜੇ ਹੋਏ ਸੀ?
ਸਰ ਜ਼ਿਆਦਾ ਤੇ ਇਸ ਪਿੰਡ ਦੇ ਮਤਲਬ ਜਿਹੜੇ ਕਿਰਾਏ ਤੇ ਰਹਿੰਦੇ ਸੀਗੇ ਲੋਕੀ, ਉਹਨਾਂ ਨੇ ਜ਼ਿਆਦਾ ਪਾਈਆਂ ਹੋਈਆਂ। ਪਿੰਡ ਵਾਲੇ ਵੀ ਹੈਗੇ ਨੇ ਕਾਫੀ ਲੋਕ, ਫਿਰ ਆਲ ਦੁਆਲੇ ਲੋਕ ਚਲੇ ਗਏ, ਕੋਈ ਖਰੜ ਚਲਾ ਗਿਆ, ਕੋਈ ਮੁਹਾਲੀ, ਕੋਈ ਕਿਤੇ ਇੱਧਰ ਜ਼ੀਰਕਪੁਰ।
ਇਹ ਟਾਈਮ ਬੰਨਿਆ ਹੋਇਆ ਸੀ, ਅਮਾਉਂਟ ਕੋਈ ਸੀਗੀ?
ਹਾਂ ਸਰ, ਇਹ ਪੰਜ ਤਰੀਕ ਨੂੰ ਬੋਲੀ ਕਰਦੀ ਸੀਗੀ, ਕੋਈ ਦਸ ਤਰੀਕ ਨੂੰ ਕਰਦੀ ਸੀਗੀ, ਫਿਰ ਲਾਸਟ ਦੀ ਡੇਟ ਵੀਹ ਨੂੰ ਹੁੰਦੀ ਸੀਗੀ।
ਕਿੰਨੇ ਦੀ ਜਿਹੜੀ ਚੱਲਦੀ ਪਈ ਸੀ ਕਮੇਟੀ?
ਸਰ ਦੋ ਲੱਖ ਵਾਲੀ ਹੈ, ਲੱਖ ਵਾਲੀ ਵੀ ਹੈ, ਸੱਠ ਹਜ਼ਾਰ ਦੀ ਹੈ, ਪੰਜ ਲੱਖ ਵਾਲੀ ਸੀਗੀ, ਤਿੰਨ ਲੱਖ ਵਾਲੀਆਂ ਵੀ ਸੀਗੀਆਂ। ਸਰ ਸਾਡੇ ਤਾਂ ਮੋਟੇ ਮੋਟੇ ਅਮਾਉਂਟਾਂ, ਕੋਈ ਪੰਜ ਲੱਖ, ਕੋਈ ਤਿੰਨ ਤਿੰਨ ਲੱਖ ਦੀਆਂ ਨੇ।
ਤੁਹਾਡੇ ਲਗਭਗ ਸੱਤ ਲੱਖ ਰੁਪਏ,
ਸੱਤ ਲੱਖ ਨਹੀਂ ਸਰ, ਮੇਰਾ ਤਾਂ ਸੱਠ ਲੱਖ ਹੈ।
ਸੱਠ ਲੱਖ ਰੁਪਏ ਤੁਹਾਡਾ।
ਹਾਂਜੀ, ਸੱਠ ਲੱਖ ਹੈ ਸਰ। ਉਹਦੇ ਵਿੱਚੋਂ ਜਿਹੜਾ ਕਮੇਟੀਆਂ ਕਮੇਟੀਆਂ ਦਾ ਅਸੀਂ ਹੁਣ ਕੈਸ਼ ਹੀ ਦਿੰਨੇ ਆ ਨਾ, ਸਤਾਈ ਲੱਖ ਸੱਠ ਹਜ਼ਾਰ ਦਾ ਕਮੇਟੀਆਂ ਕਮੇਟੀਆਂ ਮੇਰੀਆਂ ਜਿਹੜੀਆਂ ਦੇਣੀਆਂ ਸੀ ਉਸੇ ਟਾਈਮ ਦੇਣੀਆਂ ਸੀ ਜਦੋਂ ਲੈ ਕੇ ਭੱਜੀ ਹੈ, ਲਾਸਟ 'ਚ ਦੇਣੀਆਂ ਸੀ ਨਾ।
ਹੂੰ ਹੂੰ
ਹੁਣ ਇੱਕ ਬੰਦਾ ਦਸ ਬੰਦੇ, ਦਸਾਂ ਨੇ ਕੋਈ ਨਾ ਦੋ ਦੋ ਇਕੱਠੀਆਂ ਪਾਈਆਂ ਜਾਂ ਕਿਸੇ ਨੇ ਕਿੱਦਾਂ। ਔਰ ਜਿਹੜਾ ਬੱਤੀ ਲੱਖ ਹੈ ਉਹ ਮੇਰੇ ਕੋਲੋਂ ਕੈਸ਼ ਲੈ ਗਈ, ਬਾਰਾਂ ਕੁ ਲੱਖ ਆਨਲਾਈਨ ਸ਼ੋਅ ਹੁੰਦਾ ਮੇਰਾ, ਬਾਕੀ ਇਦਾਂ ਕਰਕੇ ਜਾਂਦੀ ਜਾਂਦੀ ਵੀ ਅੱਠ ਲੱਖ ਰੁਪਇਆ ਲੈ ਗਈ ਸਰ। ਮੈਂ ਕਿਸੇ ਕੋਲੋਂ ਲੈ ਕੇ ਦਿੱਤੇ ਸੀਗੇ, ਫਿਰ ਮੈਂ ਆਪਣੀ ਫੈਕਟਰੀ 'ਚ ਕਹਿੰਦੀ ਇਨਵੈਸਟ ਕਰਨੇ ਆ, ਉਹ ਦਿੱਤੇ ਹੋਏ ਆ।
ਹੂੰ। ਤੁਸੀਂ ਕਿੰਨੇ ਸਾਲ ਤੋਂ ਜੁੜੇ ਸੀ?
ਸਰ ਮੈਂ ਤਾਂ ਇਹ ਹੋ ਗਏ ਮੈਨੂੰ ਲੱਗਦਾ ਜੇ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਜੁੜੀ ਹੋਈ ਹਾਂ ਇਹਦੇ ਨਾਲ।
ਲੰਬਾ ਸਮਾਂ ਹੋ ਗਿਆ।
ਹਾਂਜੀ ਸਰ, ਤਾਂ ਹੀ ਇੱਕ ਵਿਸ਼ਵਾਸ ਸੀਗਾ, ਵਿਆਹ ਵਿੱਚ ਇਹਨੇ ਆਪਣੇ ਬੇਟੇ ਦੇ ਵਿਆਹ ਵਿੱਚ ਬੁਲਾਇਆ ਸਰ, ਬਹੁਤ ਅੱਛਾ। ਇਹ ਨਹੀਂ ਹੈ ਵੀ ਇਦਾਂ ਦੀ ਨਹੀਂ, ਮੇਰੇ ਘਰੇ ਜਾਣਾ ਆਣਾ, ਘਰੋਂ ਆ ਕੇ ਪੈਸੇ ਲੈ ਕੇ ਜਾਂਦੀ ਹੈ।
ਪਤਾ ਨਹੀਂ ਕਿਆ ਕਰਤਾ ਸਾਡੇ ਨਾਲ ਕਿਆ ਨਹੀਂ। ਹੁਣ ਤਾਂ ਕਹਿੰਦੀ ਹੈ ਮੈਂ ਦੇਣੇ ਹੀ ਨਹੀਂ, ਮੁੱਕਰ ਜਾਂਦੀ ਹੈ। ਉਹਨਾਂ ਦੀ ਰੈਟਿੰਗਾਂ ਸਾਡੇ ਕੋਲ ਪਈਆਂ ਹੋਈਆਂ, ਹਰ ਪਰਚੀ ਪਈ ਹੈ, ਸਲਿੱਪ ਪਈ ਹੈ ਅਕਾਊਂਟ। ਜੇ ਅਸੀਂ ਪੈਸੇ ਦਿੱਤੇ ਆ ਤਾਂ ਹੀ ਅਸੀਂ ਪਿੱਛੇ ਦੌੜ ਰਹੇ ਹਾਂ ਨਾ ਸਰ, ਇਦਾਂ ਕੌਣ ਜਾਂਦਾ ਯੂਪੀ ਤੱਕ ਸਰ? ਅਸੀਂ ਅੱਧੀ ਰਾਤ ਨੂੰ ਗਏ ਹਾਂ। ਫਿਰ ਅਸੀਂ ਯੂਪੀ ਜਾ ਕੇ ਸਾਨੂੰ ਇਹ ਫਾਇਦਾ ਹੋਇਆ, ਜਨਵਰੀ ਵਿੱਚ ਅਸੀਂ ਫਿਰ ਇੰਟਰਵਿਊ ਦਿੱਤਾ ਇੱਕ। ਜਦੋਂ ਇੰਟਰਵਿਊ ਦਿੱਤਾ ਦੋ ਜਨਵਰੀ ਦਾ, ਸਾਨੂੰ ਪਤਾ ਹੈ, ਉਸ ਟਾਈਮ ਇਹ ਸਰ ਫਿਰ ਬਾਹਰ ਆਈ ਹੈ। ਫਿਰ ਇਹ ਆਪਣੇ ਆਪ ਇਹਨਾਂ ਕੇਸ ਲਾਤਾ ਵੀ ਮੈਂ ਜ਼ਮਾਨਤ ਨੂੰ ਲਾਈ ਹੈ ਇਹਨਾਂ ਐਪਲੀਕੇਸ਼ਨ।
ਜ਼ਮਾਨਤ ਹੁਣ ਹੋਈ ਕਿ ਨਹੀਂ?
ਫਿਰ ਅਜੇ ਨਹੀਂ ਹੋਈ ਸਰ, ਅਸੀਂ ਫਿਰ ਕੈਨਸਲ ਕਰਾਤੀ। ਹੁਣ ਅਜੇ ਜੇਲ੍ਹ 'ਚ ਹੀ ਬੈਠੀ ਹੈ, ਬੁੜੈਲ ਜੇਲ੍ਹ 'ਚ ਹੈ ਸਰ। ਹਾਂਜੀ।
ਬਿਲਕੁਲ, ਇੱਕ ਸਕੈਮ ਹੋਇਆ ਵਾ ਇਹਨਾਂ ਸਾਰਿਆਂ ਦੇ ਨਾਲ। ਲਗਭਗ ਚਾਲੀ ਤੋਂ ਪੰਜਾਹ ਲੋਕ ਹੈਗੇ ਆ ਤੇ ਚਾਰ ਤੋਂ ਪੰਜ ਕਰੋੜ ਦਾ ਸਕੈਮ ਦੱਸਿਆ ਜਾ ਰਿਹਾ। ਜਿਹੜੇ ਪੀੜਿਤ ਸਾਡੇ ਨਾਲ ਮੌਜੂਦ ਹੈ, ਸੱਠ ਲੱਖ ਰੁਪਇਆ ਤੇ ਉਹਨਾਂ ਨੇ ਹੀ ਆਪਣਾ ਗਵਾਇਆ ਹੋਇਆ ਹੈ, ਕਿਉਂਕਿ ਇਹ ਆਪ ਤਾਂ ਕਮੇਟੀ ਪਾ ਰਹੇ ਸੀਗੇ ਤੇ ਜਿਹੜੀ ਸਹੇਲੀ ਭੈਣਾਂ ਵੈ ਉਹ ਨਾਲ ਰਲ ਗਈਆਂ ਸੀ। ਚਲੋ ਕਹਿੰਦੇ ਇਹ ਇਨਵੈਸਟਮੈਂਟ ਕਰ ਰਹੀ ਹੈ ਇੱਕ ਤਰ੍ਹਾਂ ਦੀ, ਅਸੀਂ ਵੀ ਪੈਸੇ ਲਗਾਉਂਦੇ ਆ, ਕਿਉਂਕਿ ਇੱਕ ਲੰਬਾ ਭਰੋਸਾ ਸੀਗਾ, ਲਗਭਗ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਜੁੜੇ ਹੋਏ ਸੀਗੇ। ਪਰ ਇੱਕ ਦਿਨ ਪਤਾ ਲੱਗਦਾ ਕਿ ਉਹ ਫਰਾਰ ਹੋ ਜਾਂਦੇ ਆ, ਘਰੋਂ ਚੱਲ ਜਾਂਦੇ ਆ ਤੇ ਵਿਕਾਸ ਨਾਮ ਦੇ ਸ਼ਖਸ ਨੇ ਜਿਹੜੇ ਕੀ ਹੈ ਸ਼ਿਕਾਇਤ ਦਿੱਤੀ ਜਾਂਦੀ ਹੈ, ਧਰਨੇ ਵੀ ਲਾਉਂਦੇ ਆ, ਮਾਮਲਾ ਦਰਜ ਹੁੰਦਾ ਵੈ। ਉਸ ਤੋਂ ਬਾਅਦ ਜਿਹੜੇ ਅਕਿਊਜ਼ ਸੀਗੇ ਉਹ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ ਆ ਤੇ ਇਸ ਵਕਤ ਬੁੜੈਲ ਜੇਲ੍ਹ ਵਿੱਚ ਬੰਦ ਹੈ। ਤੇ ਇਸ ਕੇਸ ਵਿੱਚ ਹੁਣ ED ਦੀ ਵੀ ਐਂਟਰੀ ਹੋ ਚੁੱਕੀ ਹੋਈ ਹੈ, ਕਿਉਂਕਿ ਚਾਰ ਤੋਂ ਪੰਜ ਕਰੋੜ ਦਾ ਲਗਭਗ ਕਿਹਾ ਜਾ ਰਿਹਾ ਕਿ ਠੱਗੀ ਮਾਰੀ ਹੈ। ਤੇ ਹੁਣ ਇਹ ਦੇਖਣਾ ਹੋਊਗਾ ਕਿ ਇਸ ਮਾਮਲੇ ਵਿੱਚ ਅੱਗੇ ਕੀ ਕੁਝ ਨਿਕਲ ਕੇ ਆਉਂਦਾ ਹੈ, ਕਿਉਂਕਿ ਇਹ ਲੋਕ ਕਹਿੰਦੇ ਅਸੀਂ ਤਾਂ ਹਰ ਥਾਂ ਧੱਕੇ ਖਾਏ ਆ, ਜਿੱਥੇ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਵੀ ਰਹਿੰਦੇ ਉੱਥੇ ਵੀ ਜਾਏ ਆ, ਪਰ ਹੱਥ ਪੱਲੇ ਸਾਡੇ ਅਜੇ ਕੁਝ ਵੀ ਨਹੀਂ ਲੱਗਾ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮੈਂ ਰਾਘਵ ਜੈਨ, rozana spokesman, Chandigarh.